ਸੁਪਨਿਆਂ ਦੇ ਘਰ ਦੀ ਇਹ ਮਾਵਾਂ ਦੀ ਬਿਲਡਿੰਗ ਦਾ ਅੱਜ ਆਗਾਜ਼ ਕਰਨ ਲੱਗੇ ਹਾਂ। ਅੱਜ ਬੇਸਮੈਂਟ ਪੱਟਣ ਵਾਸਤੇ ਮਿੱਟੀ ਪੱਟਣ ਲੱਗੇ ਹਾਂ। ਨੀਂਹ ਇਸ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਜਾਊਗਾ ਜੀ ਚਾਰ ਜੂਨ ਵੀਹ ਸੌ ਪੱਚੀ ਨੂੰ, ਅੱਜ ਤੋਂ ਪੂਰਾ ਇੱਕ ਮਹੀਨਾ ਬਾਅਦ ਦੇ ਵਿੱਚ। ਬੋਲੇ ਸੋ ਨਿਹਾਲ। ਮੇਰੀਆਂ ਮਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਭਾਈ, ਆਪਣਾ ਨਵਾਂ ਘਰ ਬਣਨ ਲੱਗਿਆ ਵਾ ਹੈ ਕਸ਼ਮੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਮੂਹਰੇ ਤਸਵੀਰ ਲੱਗੀ ਦੇਖੀ ਆ, ਇਹ ਸਾਡਾ ਨਵਾਂ ਘਰ ਬਣਨ ਜਾ ਰਿਹਾ, ਜਿਹੜਾ ਸਾਡੀਆਂ ਮਾਵਾਂ ਦਾ ਘਰ, ਸਾਡੀਆਂ ਭੈਣਾਂ ਦਾ ਘਰ, ਇਹ ਉਹਦੀ ਤਸਵੀਰ ਆ। ਕਿਉਂਕਿ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਵਾਸਤੇ ਅਸੀਂ ਅਲੱਗ ਤੋਂ ਇੱਕ ਘਰ ਬਣਾਉਣ ਲੱਗੇ ਹਾਂ। ਪਹਿਲਾਂ ਤਾਂ ਅਸੀਂ ਸੋਚਿਆ ਨਹੀਂ ਸੀ, ਜਦੋਂ ਸੁਪਨਿਆਂ ਦੇ ਘਰ ਦੀ ਨਵੀਂ ਬਿਲਡਿੰਗ ਬਣੀ ਸੀਗੀ ਤੇ ਉਹਦੇ ਵਿੱਚ ਹੀ ਥੱਲੇ ਬੀਬੀਆਂ ਤੇ ਭੈਣਾਂ ਵਾਸਤੇ ਪ੍ਰਬੰਧ ਕੀਤਾ ਸੀਗਾ ਤੇ ਉੱਪਰ ਬਜ਼ੁਰਗਾਂ ਵਾਸਤੇ। ਪਰ ਸਾਡੇ ਕੋਲੇ ਨੌਜਵਾਨ ਵੀਰ ਵੀ ਆ, ਸਾਡੀਆਂ ਨੌਜਵਾਨ ਭੈਣਾਂ ਵੀ ਆ, ਤਾਂ ਸਾਨੂੰ ਸਮੇਂ ਦੇ ਨਾਲ ਕਾਫੀ ਦਿੱਕਤਾਂ ਆਉਣ ਲੱਗੀਆਂ ਇਕੱਠਿਆਂ ਨੂੰ ਰੱਖਣਾ ਉੱਥੇ ਅੰਦਰ। ਫਿਰ ਵਿਹੜਾ ਬਹੁਤ ਛੋਟਾ ਪੈ ਗਿਆ, ਬੀਬੀਆਂ ਭੈਣਾਂ ਨੂੰ ਬਾਹਰ ਘੁੰਮਣਾ ਫਿਰਨਾ ਇਦਾਂ ਲੱਗਦੀ ਸੀ ਜਿਵੇਂ ਉਹਨਾਂ ਨੂੰ ਆਜ਼ਾਦੀ ਨਾ ਹੋਵੇ। ਤਾਂ ਫਿਰ ਗੁਰੂ ਸਾਹਿਬ ਦੀ ਕਿਰਪਾ ਹੋਈ, ਹੁਣ ਜਿਹੜੀ ਪੁਰਾਣੀ ਪਹਿਲਾਂ ਬਿਲਡਿੰਗ ਦਾ ਕੰਮ ਚੱਲਦਾ ਸੀ ਉਹਦਾ ਕੰਮ ਲਗਭਗ ਨੱਬੇ ਪਰਸੈਂਟ ਨਿਬੜ ਗਿਆ, ਹੁਣ ਦਸ ਕੁ ਪਰਸੈਂਟ ਰਹਿੰਦਾ। ਤਾਂ ਹੁਣ ਅਸੀਂ ਸੁਪਨਿਆਂ ਦੇ ਘਰ ਦੀ ਇਹ ਮਾਵਾਂ ਦੀ ਬਿਲਡਿੰਗ ਦਾ ਅੱਜ ਆਗਾਜ਼ ਕਰਨ ਲੱਗੇ ਹਾਂ। ਅੱਜ ਬੇਸਮੈਂਟ ਪੱਟਣ ਵਾਸਤੇ ਮਿੱਟੀ ਪੱਟਣ ਲੱਗੇ ਹਾਂ। ਨੀਂਹ ਪੱਥਰ ਤਾਂ ਅੱਜ ਅਸੀਂ ਚਾਰ ਤਰੀਕ ਚਾਰ ਮਈ ਵੀਹ ਸੌ ਪੱਚੀ ਨੂੰ ਇਹ ਜਿਹੜਾ ਬੇਸਮੈਂਟ ਪੱਟਣੀ ਹੈ ਥੱਲੇ ਸਾਰੀ ਜਗ੍ਹਾ ਦੇ ਵਿੱਚ, ਇਹ ਕਿੰਨੇ ਹਜ਼ਾਰ ਸਕੁਅਰ ਫੁੱਟ ਹੈ ਜੀ? ਤੇਰਾਂ ਹਜ਼ਾਰ ਸਕੁਅਰ ਫੁੱਟ ਏਰੀਆ ਵਾ ਜੀ ਇਹ ਇੱਕ ਫਲੋਰ ਦਾ, ਤੇ ਉਹਦੇ ਵਿੱਚ ਥੱਲੇ ਪੂਰੀ ਦੀ ਪੂਰੀ ਬੇਸਮੈਂਟ ਬਣਨੀ ਆ ਤੇ ਉਹਦਾ ਅੱਜ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ, ਆਗਾਜ਼ ਕਰਨ ਲੱਗੇ ਹਾਂ। ਤੇ ਚਾਰ ਜੂਨ ਨੂੰ ਇਸ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਜਾਊਗਾ ਜੀ, ਚਾਰ ਜੂਨ ਵੀਹ ਸੌ ਪੱਚੀ ਨੂੰ, ਅੱਜ ਤੋਂ ਪੂਰਾ ਇੱਕ ਮਹੀਨਾ ਬਾਅਦ ਦੇ ਵਿੱਚ। ਤੇ ਉੱਥੇ ਵੀ ਸੰਗਤ ਨੂੰ ਬੇਨਤੀ ਹੈ, ਸੱਦਾ ਪੱਤਰ ਸਾਡੇ ਵੱਲੋਂ ਵੀ ਸ- ਵੱਧ ਤੋਂ ਵੱਧ ਗਿਣਤੀ ਤੁਸੀਂ ਆਇਓ ਚਾਰ ਜੂਨ ਨੂੰ। ਇੱਕ ਤਾਂ ਭਗਤ ਪੂਰਨ ਸਿੰਘ ਜੀ ਦਾ ਜਨਮ ਦਿਨ ਆ, ਸਾਡੇ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਸ ਰਸਤੇ ਤੇ ਚੱਲਣ ਦਾ ਰਾਹ ਦਿਖਾਇਆ, ਤੇ ਨਾਲ ਸਾਡੇ ਗੁਰਫਤਿਹ ਸਿੰਘ ਦਾ ਵੀ ਜਨਮ ਦਿਨ ਆ ਉਸ ਦਿਨ ਚਾਰ ਜੂਨ ਦਾ। ਤੇ ਅਸੀਂ ਇਹ ਦੋਨੋਂ ਸਾਡੇ ਜਿਹੜੇ ਖੁਸ਼ੀ ਦੇ ਪਲ ਨੇ ਉਸ ਦਿਨ, ਉਹਦੇ ਨਾਲ ਇੱਕ ਹੋਰ ਖੁਸ਼ੀ ਜੋੜ ਰਹੇ ਹਾਂ ਵੀ ਉਸ ਦਿਨ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਦਾ ਘਰ ਦਾ ਨੀਂਹ ਪੱਥਰ ਰੱਖਿਆ ਜਾਊਗਾ। ਤੇ ਅੱਜ ਅਸੀਂ ਕਹੀ ਦੇ ਨਾਲ ਟੱਕ ਲਾ ਕੇ ਜੇਸੀਬੀ ਮਸ਼ੀਨ ਆ ਗਈ ਹੈ ਜੀ, ਤੇ ਇਹ ਬੇਸਮੈਂਟ ਪੱਟਣ ਦੀ ਅੱਜ ਸ਼ੁਰੂਆਤ ਕਰਨ ਲੱਗੇ ਹਾਂ, ਕਿਉਂਕਿ ਸਾਡਾ ਕੰਮ ਕੋਈ ਵੀ ਹੈ ਜਿਹੜਾ ਉਹ ਗੁਰੂ ਮਹਾਰਾਜ ਦੇ ਸ਼ੁਕਰਾਨੇ ਨਾਲ ਤੇ ਉਹਨਾਂ ਦੇ ਓਟ ਆਸਰੇ ਦੇ ਨਾਲ ਹੀ ਸ਼ੁਰੂ ਹੁੰਦਾ। ਪਹਿਲਾਂ ਅਰਦਾਸ ਕਰਕੇ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਅਸੀਂ ਇਹ ਕਾਰਜ ਅੱਜ ਕਰਾਂਗੇ। ਭਾਈ ਨਿਸ਼ਾਨ ਸਿੰਘ ਜੀ ਜਿਹੜੇ ਇਸ ਘਰ ਦੇ ਕਿਸੇ ਟਾਈਮ ਪੇਸ਼ੈਂਟ ਸੀ, ਅੱਜ ਉਹ ਗੁਰੂ ਘਰ ਦੇ ਵਜ਼ੀਰ ਨੇ ਤੇ ਉਹ ਅਰਦਾਸ ਕਰਨਗੇ। ਤੇ ਬਾਕੀ ਜਿਹੜੀਆਂ ਸੰਗਤਾਂ ਤੁਸੀਂ ਦੇਖਦੇ ਹੋ, ਸਾਡੇ ਪਰਿਵਾਰ ਦੀਆਂ ਬੀਬੀਆਂ, ਭੈਣਾਂ, ਮਾਤਾਵਾਂ ਤਾਂ ਬੈਠੀਆਂ ਹੀ ਆ, ਤੇ ਵਿੱਚ ਬਹੁਤ ਸਾਰੇ ਵੀਰ ਸੀ ਜਿਹੜੇ ਇੱਥੇ ਸਾਡੇ ਕੋਲੇ ਅੱਜ ਆਏ ਹੋਏ ਸੀ। ਕੋਈ ਕਣਕ ਦੀ ਸੇਵਾ ਲੈ ਕੇ ਆਇਆ ਸੀ, ਕੋਈ ਕਿਵੇਂ ਪਰਮਾਤਮਾ ਸਬੱਬ ਬਣਾਉਂਦਾ, ਤੇ ਇਹਨਾਂ ਨੇ ਵੀ ਸਾਰਿਆਂ ਨੇ ਅੱਜ ਇਸ ਕਾਰਜ ਦਾ ਹਿੱਸਾ ਬਣਨਾ ਸੀ। ਤੇ waheguru ਕਿਰਪਾ ਕਰਨ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ ਤੁਸੀਂ ਵੀ ਸਾਰੇ ਵੀ ਇਸ ਬਿਲਡਿੰਗ ਦਾ ਜਿਹੜਾ ਕਾਰਜ ਆ ਉਹ ਸੁੱਖ ਸ਼ਾਂਤੀ ਦੇ ਨਾਲ ਨੇਪਰੇ ਚੜ੍ਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਧਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਇਹ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਜੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵਿਖੇ ਬੀਬੀਆਂ ਦੇ ਰਿਹਾਇਸ਼ ਦੀ ਮਹਾਰਾਜ ਪਟਾਏ ਦੇ ਮਹਾਰਾਜ ਸ਼ੁਰੂਆਤ ਹੋਣ ਲੱਗੀ ਹੈ। ਮਹਾਰਾਜ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦੇ ਕਾਰਜ ਰਾਸ ਕਰਨੇ, ਸਰਬੱਤ ਦੇ ਇਸ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਮੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ।
ਬੋਲੇ ਸੋ ਨਿਹਾਲ। ਜੀ ਕਾ ਖਾਲਸਾ, ਵਾਹਿਗੁਰੂ। ਸਰਪੰਚ ਆਜੋ ਆਜੋ, ਇੱਧਰ ਆਓ, ਲਾਓ ਕਹੀ ਨੂੰ ਹੱਥ ਮਾੜਾ ਜਿਹਾ। ਕੇਸੀ ਬਾਪੂ ਛੱਡ ਦੇ ਦੋ ਮਿੰਟ, ਆਹ ਪਹਿਲਾਂ ਟੱਕ ਲਾ ਦੇ ਤੂੰ ਹੀ। ਹਾਂ ਬਸ ਇੱਕ ਕੱਟ, ਬਸ ਇੱਕ ਥੱਲੇ ਕਹੀ ਮਾਰ ਦੇ ਬਸ ਇੱਕ ਵਾਰੀ ਬਸ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਜਿਵੇਂ ਗੁਰੂ ਸਾਹਿਬ ਨੇ ਸਾਨੂੰ ਕਲਯੁਗੀਆਂ ਨੂੰ, ਪਾਪੀਆਂ ਨੂੰ, ਚੋਰ ਉਚੱਕਿਆਂ ਨੂੰ ਇਸ ਸੇਵਾ ਤੇ ਲਾਇਆ, ਸੱਚੇ ਪਾਤਸ਼ਾਹ ਨੇ ਢਾਬੇ ਤੋਂ ਉਹ ਪਿੱਛੇ ਡੇਕਾਂ ਦੇ ਥੱਲੇ ਬੈਠ ਕੇ ਕਿੱਦਾਂ ਗੁਰੂ ਦੀ ਕਿਰਪਾ ਨਾਲ ਅਸੀਂ ਪੰਦਰਾਂ ਸੋਲਾਂ ਬੰਦੇ, ਬਾਪੂ ਕੇਸਰ ਸਿੰਘ ਜੀ ਉਸ ਸਮੇਂ ਦੇ ਸਾਡੇ ਸਾਥੀ ਨੇ, ਤੇ ਸ਼ੁਕਲਾ ਬਾਈ ਸਾਡੇ ਕੋਲੇ ਅੱਜ ਵੀ, ਜਿਹੜਾ ਉਸ ਪਹਿਲਾ ਮੈਂਬਰ ਸੀ ਸਾਡੇ ਢਾਬੇ ਤੇ ਆਇਆ। ਉਸ ਤੋਂ ਬਾਅਦ ਬਾਰਨਹਾੜੇ ਸਾਡੇ ਛੋਟੇ ਭਰਾ ਵੀਰਿੰਦਰ ਸਿੰਘ ਗਰੇਵਾਲ ਦੇ ਖੇਤ 'ਚ ਕਰੀਬ ਪੌਣੇ ਦੋ ਸਾਲ ਰਹੇ, ਟੈਂਟ ਲਾ ਕੇ, ਤੰਬੂ ਲਾ ਕੇ ਦਰਖਤਾਂ ਥੱਲੇ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੋ ਜੂਨ ਨੂੰ ਇੱਥੇ ਨੀਂਹ ਪੱਥਰ ਰੱਖਿਆ ਸੀ ਇਸ ਘਰ ਦਾ, ਸ਼ੈੱਡ ਪਾ ਲਏ, ਇੱਥੇ ਰਹਿਣਾ ਸ਼ੁਰੂ ਕੀਤਾ। ਫਿਰ ਵੀਹ ਸੌ ਬਾਈ ਦੇ ਵਿੱਚ ਇਸ supneya da ghar ਦੀ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਸੀ ਤੇ ਇਹਦੀ ਉਸਾਰੀ ਸ਼ੁਰੂ ਹੋਈ। ਅੱਜ ਵੀਹ ਸੌ ਪੱਚੀ ਦੇ ਵਿੱਚ ਖੜ੍ਹੇ ਹਾਂ, ਇਸ ਬਿਲਡਿੰਗ ਦੀ ਉਸਾਰੀ ਕੰਪਲੀਟ ਹੋ ਗਈ ਆ। ਤੇ ਹੁਣ ਅਸੀਂ ਅੱਜ ਸਾਡੀਆਂ ਮਾਵਾਂ ਤੇ ਭੈਣਾਂ ਵਾਸਤੇ ਇੱਕ ਘਰ ਬਣਾ ਰਹੇ ਹਾਂ, ਕਿਉਂਕਿ ਸਾਡੀਆਂ ਮਾਵਾਂ ਤੇ ਭੈਣਾਂ ਦਾ ਇਸ ਪਰਿਵਾਰ ਦੇ ਵਿੱਚ ਹਰ ਚੀਜ਼ ਤੇ ਹਰ ਜ਼ਰੂਰਤ ਦਾ, ਉਹਨਾਂ ਦੀ ਹਰ ਜਿਹੜੀ ਲੋੜ ਆ ਉਹਦਾ ਬਰਾਬਰ ਦਾ ਹੱਕਦਾਰ ਆ। ਕਿਉਂਕਿ ਸਾਡੇ ਬਾਪੂ ਬਜ਼ੁਰਗਾਂ ਵਾਸਤੇ ਅਸੀਂ ਜਦੋਂ ਬਿਲਡਿੰਗ ਬਣਾ ਰਹੇ ਸੀ ਤੇ ਬੀਬੀਆਂ ਤੇ ਭੈਣਾਂ ਵਾਸਤੇ ਸੋਚਿਆ ਹੀ ਨਹੀਂ ਸੀ ਵੀ ਇਹਦੇ ਵਿੱਚ ਸਾਨੂੰ ਆਹ ਪਰੇਸ਼ਾਨੀਆਂ ਆਉਣਗੀਆਂ ਜਿਹੜੀਆਂ ਹੁਣ ਸਾਨੂੰ ਸਾਹਮਣੇ ਦਰਪੇਸ਼ ਹੋਈਆਂ ਸਾਨੂੰ ਵਿੱਚ ਰਹਿੰਦਿਆਂ ਸਮੇਂ। ਤੇ ਉਹ ਗੁਰੂ ਕਿਰਪਾ ਕਰੇ ਹੁਣ ਇਹਨਾਂ ਦਾ ਅਲੱਗ ਵਿਹੜਾ ਹੋਊਗਾ, ਇਸ ਪਾਸੇ ਅਲੱਗ ਬਿਲਡਿੰਗ ਹੋ ਜੂ। ਬੀਬੀਆਂ ਭੈਣਾਂ ਆਪਣੇ ਘਰ ਦੇ ਵਿੱਚ ਜਿਵੇਂ ਆਮ ਆਪਾਂ ਘਰਾਂ 'ਚ ਰਹਿੰਦੇ ਹਾਂ, ਇੱਕ ਸੌ ਸੱਠ ਭੈਣਾਂ ਤੇ ਮਾਤਾਵਾਂ ਤੇ ਬੀਬੀਆਂ ਤੇ ਬੱਚੀਆਂ ਸਾਡੇ ਘਰ ਦੇ ਵਿੱਚ ਇਸ ਟਾਈਮ ਰਹਿ ਰਹੀਆਂ। ਤੇ ਉਹਨਾਂ ਇੱਕ ਸੌ ਸੱਠ ਬੀਬੀਆਂ ਭੈਣਾਂ ਦਾ ਅਸੀਂ ਇੱਕ ਸੋਹਣਾ ਜਿਹਾ ਘਰ ਬਣਾ ਸਕੀਏ। ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ। ਸੰਗਤ ਨੂੰ ਵੀ ਬੇਨਤੀ ਆ, ਤੁਸੀਂ ਸਮਾਨ ਦੇ ਰੂਪ ਦੇ ਵਿੱਚ ਕਿਸੇ ਨੇ ਸਰੀਆ, ਕਿਸੇ ਨੇ ਇੱਟਾਂ, ਕਿਸੇ ਨੇ ਰੇਤਾ, ਕਿਸੇ ਨੇ ਬਜਰੀ, ਇਹ ਸਾਡੀ ਬੇਨਤੀ ਹੱਥ ਜੋੜ ਕੇ। ਤੇ ਰਣਜੀਤ ਸਿੰਘ ਸਾਡੇ ਜਾਂ ਠੇਕੇਦਾਰ ਸਾਹਿਬ ਨੇ, ਸਰਪੰਚ ਵੀ ਨੇ ਇੱਥੇ ਫੁੱਲਾਂ ਵਾਲ ਪਿੰਡ ਤੋਂ ਵੀਰ ਸਾਬਕਾ, ਤੇ ਹੁਣ ਸਾਡੇ ਸੁਪਨਿਆਂ ਦੇ ਘਰ ਦੀ ਇਸ ਬਿਲਡਿੰਗ ਜਿਹੜੀ ਨੂੰ ਪੁਰਾਣੀ ਨੂੰ ਵੀ ਇਹੀ ਕੰਪਲੀਟ ਕਰ ਰਹੇ ਨੇ, ਇਹਨਾਂ ਨੇ ਜ਼ਿੰਮੇਵਾਰੀ ਚੱਕੀ ਸੀ ਤੇ ਇਹ ਨਵੇਂ ਸੁਪਨਿਆਂ ਦੇ ਘਰ ਦੀ ਨਵੀਂ ਬਿਲਡਿੰਗ ਦਾ ਵੀ ਜਿਹੜਾ ਅਸੀਂ ਇਹ ਜ਼ਿੰਮਾ ਵਾ ਰਣਜੀਤ ਸਿੰਘ ਠੇਕੇਦਾਰ ਜੀ ਨੂੰ ਦਿੱਤਾ ਵਾ। ਗੁਰੂ ਸਾਹਿਬ ਕਿਰਪਾ ਕਰਨ ਤੇ ਇਹ ਕਾਰਜ ਕਰ ਸਕਣ। ਇਹਨਾਂ ਦੇ ਜਿੰਨੇ ਵੀ ਕਾਰੀਗਰ ਭਰਾ ਨੇ ਸਾਡੇ, ਜਿਨ੍ਹਾਂ ਨੇ ਸੇਵਾ ਕਰਨੀ ਆ, ਉਹਨਾਂ ਨੂੰ ਵੀ ਵਾਹਿਗੁਰੂ ਤੰਦਰੁਸਤੀਆਂ ਬਖਸ਼ਣ। ਤੇ ਸੰਗਤ ਜਿੰਨੇ ਵੀ ਇੱਥੇ ਆਈ ਅੱਜ ਜੀ, ਸਾਰਿਆਂ ਨੂੰ ਜੀ ਆਇਆਂ ਵੀ ਤੇ ਬਹੁਤ ਬਹੁਤ ਧੰਨਵਾਦ ਜੀ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਤੁਹਾਨੂੰ ਵਧਾਈਆਂ ਵੀ ਆ। ਅਸ਼ਵਨੀ ਬਾਈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਆ। ਖਾਸ ਕਰਕੇ ਮੇਰੀਆਂ ਮਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਭਾਈ, ਆਪਣਾ ਨਵਾਂ ਘਰ ਬਣਨ ਲੱਗਿਆ ਵਾ। ਹੈ ਕਸ਼ਮੀਰੋ, ਸਤਵੰਤ ਕੌਰ ਭੈਣੇ, ਗੀਤਿਕਾ ਭੈਣੇ, ਨਵਾਂ ਘਰ ਬਣਨ ਲੱਗਿਆ। ਅਮਨ ਵੈਦਵਾਨ ਭੈਣੇ, ਹਾਂ ਮੀਨਾ, ਹਾਂ ਨੈਣਾ, ਨਵਾਂ ਘਰ ਬਣਨ ਲੱਗਿਆ। ਹਰਭਜਨ ਕੁਰੇ, ਨਵਾਂ ਘਰ ਬਣਨ ਲੱਗਿਆ ਭਾਈ। ਤੇ ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਇਹ ਕੰਮ ਛੇਤੀ ਛੇਤੀ ਨੇਪਰੇ ਚੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੇ ਅੱਜ ਸਾਡੇ ਕੋਲੇ ਸਾਡੇ ਵੀਰ ਜਿਹੜੇ ਇੱਥੇ ਭਰਤ ਪਾਉਣ ਵਾਸਤੇ ਆਏ ਨੇ ਟਰਾਲੀਆਂ ਲੈ ਕੇ, ਇੱਕ ਤਾਂ ਕੁਲਵਿੰਦਰ ਸਿੰਘ ਬਾਈ ਆ ਜਰਖੜ ਤੋਂ, ਸਭ ਤੋਂ ਪਹਿਲਾਂ ਵੀਰਾ ਉਹੀ ਟਰਾਲੀ ਲੈ ਕੇ ਆਇਆ, ਕੁਲਵਿੰਦਰ ਬਾਈ ਇੱਕ ਟਰਾਲੀ ਲੈ ਕੇ ਆਇਆ। ਤੇ ਇੱਕ ਹਰਜੋਤ ਸਿੰਘ ਪਿੰਡ ਭਗਤੂਪੁਰਾ ਤੋਂ ਤੇ ਰਵਿੰਦਰ ਸਿੰਘ, ਇਹ ਦੋ ਟਰਾਲੀਆਂ ਲੈ ਕੇ ਆਏ ਨੇ ਵੀਰੇ ਹੁਣੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ। ਤੇ ਇਹ ਵੀਰੇ ਹੁਣੀ ਕਿੱਥੋਂ ਆਏ ਵੀਰੇ?
ਬੈਂਸ ਪਿੰਡ ਦੇ
ਬੈਂਸਾ ਪਿੰਡ ਤੋਂ ਆਏ ਨੇ ਵੀਰੇ। ਠੀਕ, ਕੀ ਨਾਂ ਤੁਹਾਡਾ ਵੀਰੇ?
ਦੋ ਮਹਿੰਦਰ ਸਿੰਘ, ਸਰਦਾਰ ਮਹਿੰਦਰ ਸਿੰਘ ਬੈਂਸ।
ਸਰਦਾਰ ਮਹਿੰਦਰ ਸਿੰਘ ਬੈਂਸ। ਦੋ ਟਰਾਲੀਆਂ ਵੀਰੇ?
ਨਾ, ਦੋ ਕਰਾਹੇ ਹੀ ਮਿਲੇ ਜੀ।
ਦੋ ਕਰਾਹੇ ਮਿਲੇ ਬਾਈ ਹੁਣੀ, ਦੋ ਕਰਾਹੇ ਲੈ ਕੇ ਆਏ ਨੇ।
ਹਾਂਜੀ।
ਤੇ ਵੀਰੇ ਹੁਣੀ ਹੁਸ਼ਿਆਰਪੁਰ ਤੋਂ ਆਏ ਨੇ ਸਵੇਰੇ, ਹਨਾ। ਵੀਰਾ ਇੱਕ ਜਰਖੜ ਤੋਂ ਆਇਆ ਹੋਇਆ ਵੀਰਾ ਸਵੇਰ ਦਾ। ਤੇ ਫਿਰ ਸਾਡਾ ਬਿੰਦਾ ਬਹਿਣੀਵਾਲ ਤੋਂ ਸਰਪੰਚ ਆ ਸਾਬਕਾ ਵੀਰ, ਉਹਨੇ ਦੋ ਟਿੱਪਰ ਭੇਜੇ ਨੇ। ਤੇ ਫਿਰ ਸਾਡਾ ਦਵਿੰਦਰ ਸਿੰਘ ਆ ਬਾਈ ਜਿਹਦੀ ਅਸੀਂ ਹਮੇਸ਼ਾ ਧੰਨਵਾਦ ਕਰਦੇ ਹਾਂ। ਪਿਛਲੀ ਵਾਰੀ ਵੀ ਜਦੋਂ ਭਰਤ ਪਾਇਆ, ਤਿੰਨ ਚਾਰ ਸਾਲ ਹੋ ਗਏ ਲਗਾਤਾਰ ਹਰ ਵਾਰ ਉਹ ਵੀਰਾ ਆਪਦੀ ਪੋਪਲੇਨ ਮਸ਼ੀਨ ਭੇਜਦਾ, ਨਾਲ ਟਿੱਪਰ ਭੇਜਦਾ। ਇਸ ਵਾਰ ਵੀ ਉਹ ਵੀਰ ਦਾ ਸਾਡੇ ਨਾਲ ਸਾਥ ਆ। ਤੇ ਅਸੀਂ ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਕਾਰਜ ਨੂੰ ਛੇਤੀ ਛੇਤੀ ਨੇਪਰੇ ਚਾੜ੍ਹ ਸਕੀਏ। ਬਸ ਤੁਸੀਂ ਅਰਦਾਸ ਕਰਿਓ ਸਾਡੇ ਸਾਰੇ ਸੇਵਾਦਾਰ ਵੀਰਾਂ ਦੀ ਤੰਦਰੁਸਤੀ ਲਈ, ਜਿਹੜੀ ਮਸ਼ੀਨਰੀ ਇੱਥੇ ਵਰਤੀ ਜਾਣੀ ਆ, ਮਹਾਰਾਜ ਸੁੱਖ ਸ਼ਾਂਤੀ ਬਖਸ਼ੇ, ਇਹ ਕੰਮ ਸੁੱਖ ਸ਼ਾਂਤੀ ਨਾਲ ਨੇਪਰੇ ਚੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।